ਲਓ ਜੀ ਬਾਈ, ਸੁੱਕੀ ਵੀ ਬਹੁਤ ਹੀ ਫੁੱਲ ਕਰਦਾ ਏ। ਹੈ ਬਸ ਟਰੈਕਟਰ ਕਰਨਾ ਤਾਂ ਲੋਟ ਹੈ।
ਕਿਆ ਕਰਨਾ ਤਾਂ
ਆ ਗਿਆ ਆ ਗਿਆ।
ਪ੍ਰਧਾਨ ਨੇ ਤਾਂ ਗਲਾਸ ਆਏ ਚਿਣ ਤੇ ਲੈਣ ਚ ਦੇਖਦਾ ਸੀ।
ਹਾਂਜੀ, ਪਿਆਰ ਦੀ
ਪਿਆਰ ਦੀ ਗੱਲ ਹੁੰਦੀ ਹੈ।
ਪ੍ਰਧਾਨ ਨੇ ਤਾਂ ਐਂ ਚੱਕਦੇ ਜਿਵੇਂ ਚੀਅਰਸ। ਪ੍ਰਧਾਨ ਮੈਂ ਲਾਉਂਦਾ ਨਹੀਂਗਾ, ਨਹੀਂ ਮੈਂ ਲਾਇਆ ਕਰਨੀ ਤੇ ਕੀ।
ਹਾਂ,
ਵਧੀਆ। ਕਿ ਲਾਉਂਦਾ ਕੌਣ ਆ ਸਾਡੇ 'ਚ? ਕੋਈ ਵੀ ਨੀ ਲਾਉਂਦਾ।
ਕੋਈ ਵੀ ਨਹੀਂ ਲਾਉਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਜੀ ਬਾਈ ਅੱਜ ਉਹ ਕੰਮ ਹੋ ਗਿਆ ਵੀ ਵਿਹਲੇ ਹੋ ਜਾਣਾ।
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੂੰ
ਇਹ ਖੱਤੀ ਰਹਿ ਗਈ ਤੀ ਪ੍ਰਧਾਨ, ਪੱਕ ਇੱਕੇ ਲੱਤ ਗਈ।
ਪੱਕਣੀ ਆ ਮੈਨੇ ਹਵਾ।
ਹਲੇ ਪ੍ਰਧਾਨ ਨਹੀਂ ਮੈਨੂੰ ਡਰਾਉਂਦੇ ਤੇ ਦਸ ਦਿਨ ਨਹੀਂ ਆਉਣਾ, ਪਰ ਛੇਤੀ ਆ ਗਈ।
ਮੇਰੇ ਪੱਕੀ ਪਰਸੋਂ ਵਢਾ ਦੇਣੀ ਆਪਾਂ ਨੇ ਚੌਥੇ ਨੂੰ।
ਕਿਆ ਚੱਕਰ ਹੋ ਗਿਆ? ਗਰਮੀ ਜ਼ਿਆਦਾ ਹੋ ਗਈ
ਆਪਣੇ ਗਰਮੀ ਜ਼ਿਆਦਾ ਹੋ ਗਈ, ਪੱਛੋਂ ਬਹੁਤ ਚੱਲਦੀ।
ਬਾਈ। ਇਹ ਕਣਕ ਵੀ ਬਹੁਤ ਲੇਟ ਲੱਗੀ ਤੀ, ਕਿਉਂਕਿ ਅੱਜ ਲੇਟ ਦਾ ਵੀ ਪਤਾ ਲੱਗ ਜੂਗਾ ਵੀ ਲੇਟ ਕਣਕ ਦਾ ਝਾੜ ਕਿੰਨਾ ਕੁ ਹੈ।
ਹੂੰ ਕਣਕ ਨਿਕਲੂ ਵਧੀਆ ਮੈਨੇ, ਵਧੀਆ ਨਿਕਲੂ।
ਹਾਂ ਹਾਂ ਵੀ
ਮੈਂ ਇੱਕ ਹਿਸਾਬ ਕਿਤਾਬ ਲਾ ਲਿਆ ਵੀ ਜਿਹੜੀ ਕਣਕ ਦਾ ਰੰਗ ਚਿੱਟਾ, ਉਹ ਕਣਕ ਵੱਧ ਨਿਕਲਦੀ।
ਹਾਈ ਪ੍ਰਧਾਨ ਸਪਰੇਅ ਕਰੀ ਵੀ ਹੈ, ਫਰਕ ਹੈ।
ਹੂੰ ਨਹੀਂ, ਪਾਣੀ ਦਾ ਫਰਕ ਪੈ ਗਿਆ। ਜਿਹਨੇ ਪਾਣੀ ਲਾਤਾ ਉਹਦਾ ਫਰਕ ਪੈ ਗਿਆ।
ਪਾਣੀ ਨਹੀਂ ਲੱਗਿਆ ਇਹਨੂੰ,
ਜਿਹਦਾ ਪਾਣੀ ਲੱਗ ਗਿਆ ਹਵਾ 'ਚ, ਕਣਕ ਕਾਲੀ ਹੋ ਗਈ।
ਨਹੀਂ ਲੱਗਿਆ ਹੈਗਾ ਇਹਨੂੰ ਪਾਣੀ ਪਹਿਲਾਂ ਲਾਤਾ।
ਹਾਂ
ਕਣਕ ਬਾਈ ਚਿੱਟੀ ਹੈ, ਉਦਾਂ ਵੀ ਖੜੀ ਹੈ, ਖੇਤ ਇਹ ਦੱਸਦਾ ਵੀ ਕਣਕ ਵਧੀਆ ਹੋਊਗੀ।
ਹਾਂ
ਇਹ ਪ੍ਰਧਾਨ ਜੀ ਦੋ ਬੀਜ ਹੈ, ਅੱਠ ਸੌ ਉਣਹੱਤਰ ਤੇ ਉਨੱਤੀ ਸਤਾਹਠ ਮਿਕਸ।
ਅੱਛਾ, ਮਿਕਸ।
ਹੂੰ ਬਾਕੀ ਹੁਣ ਪਤਾ ਲੱਗ ਜਾਣਾ, ਲੱਗਣੇ ਆਉਣੇ ਟਾਈਮ ਕੁਛ ਨਹੀਂ ਲੱਗਣਾ।
ਹੂੰ ਹੂੰ ਹਾਂ ਹੂੰ
ਮਸ਼ੀਨ ਦੀ ਵੇਟ ਹੋ ਰਹੀ ਹੈ, ਇੱਧਰ ਵੱਢਦੀ ਦਿਖਦੀ ਹੈ ਨਹੀਂ, ਉੱਧਰ malkit bai ਭੱਖੀ ਜਾਂਦਾ।
ਉਹ ਫੜੀ ਜਾਂਦਾ ਲੈ।
ਉਹ ਕਹਿੰਦਾ ਕਿੱਥੇ ਆ ਹੁਣ, ਸਾਨੂੰ ਤਾਂ ਆਪ ਨਹੀਂ ਪਤਾ।
ਉਹਦੇ ਉਹਨੇ ਫੋਨ ਦੀ ਜਾਨੂ ਬਣਾਈ ਪਈ ਆ। ਹਾਂ,
ਆ ਗਈ, ਆਈ ਨਹੀਂ ਹੈਗੀ, ਆ ਗਈ। ਉਹ ਤੁਰ ਪਏ, ਉਹ ਬੂਟਿਆਂ ਕਰਕੇ ਦਿਖਦੀ ਕਿਹੜੀ ਹੈਗੀ ਆ।
ਕਟਰ ਖੋਲ ਕੇ ਆਉਣੀ ਆ।
ਹਾਂ ਪਤਾ ਨਹੀਂ, ਪਤਾ ਐਂ ਦੱਸੋ ਜਿਹੜੀ ਤੁਹਾਡੇ ਵਾਲੀ ਸਾਈਡ ਪਈ ਆ ਉੱਥੇ ਕਟਰ ਲਾ ਕੇ ਆ ਜਾਊਗੀ ਨਾ ਇੱਧਰਲੀ ਸਾਈਡ ਆਉਣੀ ਨੇ ਬੂਟੇ।
ਬੱਲੇ ਬੱਲੇ। ਹਾਂ, ਸਾਢੇ ਚਾਰ ਗੱਠੇ ਦੀ ਪਈ। ਹਾਂ, ਉੱਥੇ ਨਹੀਂ, ਅਸੀਂ ਛੱਡੇ ਵੇ ਬੂਟੇ।
ਆਹ ਸਾਈਡ, ਆਹ ਸਾਈਡ ਯਾਰ, ਆਹ ਜਿਹੜੀਆਂ ਮੂਰੇ ਜਾਂਦੀ ਪਈ।
ਕਿਹੜੀ ਸਾਈਡ? ਹਾਂ, ਇਹਦਾ ਨਹੀਂ ਮੈਨੂੰ ਪਤਾ।
ਹਾਂ
ਜਿਹੜੀ ਸਾਡੀ ਪਹੀ ਅਸੀਂ ਆਪਣੇ ਛੱਡੀ ਵੀ ਆ, ਉਹ ਵੀ ਅਸੀਂ ਛੱਡੀ ਵੀ ਆ, ਦੋ ਦੋ ਫੁੱਟ ਜਗ੍ਹਾ।
ਜਿੱਕਣਾ ਹੁਣ ਆਪਣੇ ਆ ਸੂਏ ਪਰ ਵਾਲੀ ਪਹੀ ਨੂੰ ਕਟਰ ਪਾਈਪ ਲੰਘ ਜਾਂਦਾ, ਉਹ ਵਿਚਾਲੇ ਵਾਲੇ ਨੂੰ ਨਹੀਂ ਲੰਘਦਾ ਹੈਗਾ, ਉਹ ਚੱਕਰ।
ਹਾਂ ਹਾਂ ਹੁਣ ਹੁਣ ਗਾਹਾਂ ਨੂੰ ਮੈਂ ਦੋ ਫੁੱਟ ਹੋਰ ਅੰਦਰ ਕਰਕੇ ਲਾ ਦੇਣੇ।
ਹੂੰ
ਜਿਹੜੀ ਬਾਹਰਲੀ ਲਾਈਨ ਆਈ ਆ, ਅੰਦਰ ਕਰਕੇ ਲਾਉਣੇ ਆ। ਸਾਡੇ ਜਿਹੜੇ ਲੰਘਦੇ ਖੰਨੇ ਨੂੰ ਉਦੋਂ ਉੱਥੇ ਨੂੰ ਕੱਢਿਆ।
ਪ੍ਰਧਾਨ ਦੇ ਲਾ, ਉਰੇ ਸਪਰੇਅ ਨਹੀਂ ਹੋਈ, ਉਰੇ ਗੁੱਲੀ ਡੰਡਾ ਹੋ ਗਿਆ। ਉਰੇ ਇੰਨੀ ਪਟਾਈ ਹੋਈ ਗੁੱਲੀ ਡੰਡੇ ਦੀ, ਪੁੱਛ ਨਾ ਤੂੰ।
ਹਾਂ, ਪਰ ਇੱਥੇ ਸਪਰੇਅ ਬਹੁਤ ਚੱਲਣੀ ਆ ਉਹ।
ਕਿਹੜੀ ਅਬਕੀਰਾ ਬਕੂਰਾ ਜੀ।
ਹੂੰ
ਆ ਬਾਈ ਰਸਤਾ ਬਣਾਇਆ ਤਾਂ ਇਹ ਪ੍ਰੋਜੈਕਟ ਪਰੇ ਰੱਖਿਆ ਪਿਆ ਏ।
ਹੂੰ
ਇਹ ਮਸ਼ੀਨ ਦੇ ਆਉਣ ਤੇ ਪਹਿਲਾਂ ਹੀ ਚੱਕ ਕੇ ਅਸੀਂ ਪਰੇ ਘੇਰ ਦੇਣਾ।
ਓਕੇ ਆ।
ਪ੍ਰਧਾਨ ਦੇਖੋ ਨਾ ਹੋਰ ਕੇ ਵੱਲ ਦਾਣਾ ਤਾਂ ਨਹੀਂ ਕੋਈ ਨਰਮ ਨਹੀਂ, ਚੱਲ ਪਤਾ ਤਾਂ ਲੱਗ ਜੂਗਾ
ਨਹੀਂ, ਉਹ ਬਲ ਗਿਆ ਭਾਈ। ਕੰਨ ਥੱਲੇ ਸਿੱਟਣੇ ਦਾਣੇ ਲੈ। ਠੀਕ ਆ।
ਵੀ ਉਹ ਗੁੱਦੋ ਤਾਂ ਨਹੀਂ ਹੈਗੀ।
ਲੈ ਹਾਂ ਹਾਂ, ਗੁੱਦ ਹੁਣ ਕਿਹੜੀ ਗੁੱਦ ਰਹਿਣੀ ਹੈ?
ਹਾਂ
ਹੂੰ।
ਸਹਿਜ ਤੇ ਜਾਂਦਾ। ਲੈ ਇਹ ਤਾਂ ਫੁੱਟਦਾ ਵੀ ਨਹੀਂ, ਮੈਨੇ ਇੱਕਣੇ ਸਿੱਟਣਾ ਪੈਣਾ।
ਬਾਈ ਚੱਲ ਹਾਸੀ ਮਜ਼ਾਕ ਚੱਲਦਾ ਰਹੂੰਗਾ ਆਪਣੀ ਜਗ੍ਹਾ। ਜਿਹੜੇ ਵੀਰ ਭਾਈ ਨੂੰ ਕਣਕ ਦੀ ਲੋੜ ਆ ਬਾਈ ਲੈ ਲਓ, ਰੁਪਈਆ ਚਾਰ ਹਜ਼ਾਰ ਹੋ ਜਾਣੇ, ਬਾਅਦ ਮਾ ਪਛਤਾਉਣ ਦਾ ਕੋਈ ਫਾਇਦਾ ਨਹੀਂ, ਹੁਣ ਲੈ ਲਓ।
ਹੂੰ ਬਾਕੀ ਪਤਾ ਕੁਛ ਨਹੀਂ, ਕਈ ਤਾਂ ਗੌਰਮੈਂਟ ਬਾਹਰ ਤੇ ਮੰਗਾ ਲੈਂਦੀ ਆ।
ਹੂੰ ਨਹੀਂ ਪ੍ਰਧਾਨ ਰੇਟ ਤਾਂ ਵਧਣਾ ਵੀ ਆਏ ਆ ਵੀ ਕਿਸੇ ਜ਼ਿਮੀਦਾਰ ਤੇ ਲੈ ਲਓ, ਹੁਣ ਟਾਈਮ ਹੈ ਵੀ ਬਾਰਵਾਂ ਬਾਈ ਮਿਲਦੀ ਨਹੀਂ ਹੈਗੀ, ਫਿਰ ਅਗਲੇ ਨੇ ਆਪਣੀ ਮਰਜ਼ੀ ਕੇ ਦੇਣੀ ਹੈ।
ਹੂੰ ਆਮਲੇ ਅੱਜ ਮੈਂ ਮੰਡੀ 'ਚ ਗਿਆ ਤਾਂ ਮੰਡੀ ਵੀ ਖਾਲੀ ਪਈ, ਕੋਈ ਢੰਗ ਨਹੀਂ ਹੈਗੀ ਏਡੀ।
ਹਾਈ ਹਾਂ ਕਣਕਾਂ ਪ੍ਰਧਾਨ ਉੱਡ ਗਈਆਂ, ਪਤਾ ਨਹੀਂ ਲੱਗੀਆਂ।
ਨਾਲ ਦੀ ਨਾਲ ਲੋਕਾਂ ਨੇ ਰੱਖ ਵੀ ਬਹੁਤ ਨਾਲ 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 ਲਈ।
ਪੰਜ ਸਲੂਟ ਮਾਰ ਕੇ ਗਿਆ ਹੈ ਪ੍ਰਧਾਨ, ਬੰਦਾ ਵਧੀਆ।
ਹੂੰ ਪੰਜ ਸਲੂਟ ਮਾਰਦਾ ਬਈ। ਹਾਂ ਸਾਹਿਬ ਜੋਤ ਦੇ ਸਮਝ ਲੈ ਸੱਜੇ ਖੱਬੇ ਹੱਥ ਦੋਏ ਬਈ ਇਹ ਜਦੇ ਹਾਜ਼ਰ।
ਹਾਂ ਸਹੀ ਗੱਲ ਪ੍ਰਧਾਨ ਜੀ। ਆਹ ਖੱਤੀ ਚ
ਦੇਖ ਸਾਲੇ ਨੇ ਸਾਹ ਛੇੜਤਾ ਪਰਸੋਂ।
ਹਾਂ ਇਹ ਮੁੰਡੇ ਨੇ ਫਿਰ
ਹਾਂ ਸਾਹ ਦੇਖ ਲੈ ਮੇਰੇ ਸਭ ਤਿੰਨ ਕੋ ਚਾਰ ਕੁਇੰਟਲ ਦਾ ਹੋਊਗਾ, ਪਤਾ ਨਹੀਂ ਸਾਲੇ ਕਿਹੜੇ ਹਿਸਾਬ ਗੱਲ ਬਚ ਗਏ।
ਹਾਂ
ਸਾਹ ਛੇੜਤਾ ਉਹਦਾ ਕੁਦਰਤੀ ਉਹ ਸਾਹ ਪਿੱਛੇ ਹਟ ਗਿਆ।
ਪੰਗਾ ਲੈ ਲਿਆ,
ਹਾਂ ਇਹਨੂੰ ਪਤਾ ਨਹੀਂ ਵੀ ਟੋਕਰੇ ਵਾਂਗੂ ਕਰ ਦਿੰਦਾ ਸਾਰੇ ਨੂੰ ਮੈਂ ਸਮਝਾਇਆ।
ਸਾਨ ਤਾਂ ਮਗਰ ਪੈਣਾ ਹੈ। ਪ੍ਰਧਾਨ ਮੈਂ ਜਿਹੜੀ ਤੈਨੂੰ ਗੱਲ ਕਹਿੰਦਾ ਏ, ਇਹ ਖੱਤੀ 'ਚ ਇੱਕ ਕਿੱਲੇ ਦਾ ਮਾਲ ਪਿਆ ਪਿਆ ਸੇਵਾ ਪੱਖੋਂ
ਹੂੰ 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 ਹਾਂ ਅਮਨੇ ਹੈ ਵੀ ਹੈਗੀ ਕਣਕ।
ਵੀ ਜਿਹੜੇ ਦੋ ਪਏ ਰੇ ਦੋਵਾਂ 'ਚ ਡਾਇਆ ਰਲਾ ਕੇ ਪਾਇਆ, ਤਿੰਨ ਵਾਰ ਡਾਇਆ ਪੈ ਗਿਆ।
ਹੂੰ ਕਿੰਨੀ ਜਗ੍ਹਾ ਕਿੰਨੀ ਜਗ੍ਹਾ ਹੋਊਗੀ?
ਇਹ ਜਿਹੜਾ ਡੇਢ ਰੱਖ ਲੈ ਜਾਂ ਡੇਢ ਵੀਗਾ ਜਾਂ ਦੋ ਰੱਖ ਲੈ, ਡੇਢ ਦੋ ਦੇ ਵਿੱਚ ਹੈ
ਬਸ ਸਮਝ ਲੈ ਵੀ ਤੇਰੀ ਚਾਰ ਵਿੱਘੇ ਜਿੰਨੀ ਕਣਕ ਆਈ ਚ।
ਹੈਗੀ ਹੈ ਨਾ ਚੰਗੀ ਕਣਕ।
ਹਾਂ ਹਾਂ ਕਿੱਲਾ ਵੀ ਹੋ ਸਕਦਾ।
ਕਿਉਂਕਿ ਬਾਈ ਕਣਕ ਵਧੀਆ ਖੜੀ ਦੀ ਵੀ ਮੀਂਹ ਮੂੰਹ ਪਈ ਨਹੀਂ ਹੈਗੀ, ਮਾਰ ਨਹੀਂ ਦੀ ਹੈਗੀ।
ਹਾਂ ਹਾਂ
ਪਤਾ ਨਹੀਂ ਇੱਕ ਵਾਰ ਉਰੇ ਮੀਂਹ ਪੈ ਗਿਆ, ਟੁੱਲੂ ਪੰਪ ਲਾ ਕੇ ਪਾਣੀ ਕੱਢਿਆ ਸੀ ਦੋ ਵਾਰ।
ਹੂੰ ਉਹ ਹੂੰ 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 ਆਹੋ ਅਮਨੇ
ਪਾਣੀ ਲਾਉਣ ਦੇ ਬਾਅਦ ਮੈਂ ਜਦੇ ਯੂਰੀਆ ਡਾਇਆ ਖਾਸਾ ਕੋਈ ਮਿਕਸ ਪਾਤਾ ਵੀ ਕਣਕ ਇੰਨੀ ਹੋਈ ਪੁੱਛਣਾ, ਸੇਵਾ ਦਾ ਫਰਕ ਤਾਂ ਹੈਗਾ
ਹਾਂ ਹਾਂ ਹੈਗਾ ਅਮਨੇ ਸੇਵਾ ਦਾ ਵੀ ਫਰਕ ਹੈ, ਐਵੇਂ ਕਹੀ ਹੁਣ।
ਵੀ। ਬਾਕੀ ਦੇਖਦੇ ਹੁਣ ਜੋ ਕਰਮਾਂ 'ਚ ਹੈ ਵੀ ਆਏ ਆ ਵੀ ਬਾਈ ਬੱਲ ਜੋ ਵੀ ਹੈ ਸਹੀ ਖੜੀ ਆ, ਉਦਾਂ ਹੈ ਨਹੀਂ।
ਹਾਂ
ਪਤਾ ਨੀ ਕਣਕ ਕਾਲੀ ਤਾਂ ਹੋ ਜਾਂਦੀ ਹੈ ਵੀ ਇੱਕ ਪਾਣੀ ਦੀ ਮਾਰ, ਇੱਕ ਸਪਰੇਅ ਦੀ ਮਾਰ।
ਨਹੀਂ ਪਾਣੀ ਦੀ ਸਪਰੇਅ ਦੀ ਵੀ ਨਹੀਂ ਹੈਗੀ।
ਹੂੰ ਪਾਣੀ ਪਾਣੀ
ਹਾਂ ਪਾਣੀ ਦੀ ਉਹ ਮਾਰ ਆ। ਚੱਲਦੇ ਪਾਣੀ 'ਚ ਹਵਾ ਲਾ ਦੇ, ਸਮਝ ਲੈ ਵਿੱਚ ਨੂੰ ਹਵਾ ਲੰਘ ਜਾਂਦੀ ਆ।
ਦਾਣਾ ਬਰੀਕ,
ਦਾਣਾ ਬਰੀਕ, ਦਾਣਾ ਬਰੀਕ ਵੀ ਨਾ ਹੋਵੇ ਹਵਾ ਲੰਘ ਜਾਂਦੀ ਦਾਣੇ 'ਚ ਨੂੰ ਵੀ।
ਪਰ ਇੱਕ ਹੈ ਵਿੱਕੀ ਬਾਈ ਇਹਨਾਂ ਨੇ ਸਾਤੇ ਦੋ ਚਾਰ ਦਿਨ ਬਾਰਵਾਂ ਵਿੱਚ ਦੀ ਪਹਿਲਾਂ ਬਣਾ ਕੇ ਵਿਹਲੇ ਹੋ ਗਏ, ਐਡਵਾਂਸ ਚੱਲਦੇ ਆ।
ਵਿੱਕੀ ਨੇ ਹਾਂ ਐਡਵਾਂਸ ਨਾ ਨਾ ਵਿੱਕੀ ਨੇ ਨਹੀਂ ਕੋਲ ਕਰਦੇ ਹੈਗੇ।
ਹਲੇ ਅਸੀਂ ਕਹੀ ਜਾਂਦੇ ਤੇ ਨਰਮਾ ਦੇਖੋ ਦੇਖੀ ਵਢਾਉਣੀ ਪੈ ਗਈ ਉਹਨਾਂ ਨੂੰ, ਹਾਂ ਵਢਾ ਲੈਣੀ ਫੱਟੇ ਚੱਕ ਤੇ।
ਹੂੰ ਬੜਾ ਦੇਣੀ ਬਸ। ਹੂੰ
ਸਾਡਾ ਬਾਈ ਟਰੈਕਟਰ ਦਾ ਥੋੜਾ ਜਿਹਾ ਸਿਸਟਮ ਖੋਲਿਆ ਪਿਆ ਏ, ਉਹ ਕਰਕੇ ਉਹ ਵਿਅਸਤ ਵਾਲੇ ਤਾਂ ਵਿੱਕੀ ਬਾਈ ਵਾਲਾ ਲਿਆਂਦਾ ਹੈ।
ਹਾਂ ਠੀਕ ਆ। ਹੂੰ
ਪ੍ਰਧਾਨ ਨੂੰ ਕਿਹਾ ਵੀ ਮੈਨੂੰ ਜਾ ਕੇ ਮੇਰੇ ਕੇ ਪੁਰਜਾ ਚਕਾ ਲਿਆ, ਇਹ ਮੰਨਦਾ ਨਹੀਂ ਹੈਗਾ।
ਚੱਲਦੇ ਆ, ਮੈਂ ਤਾਂ ਕਹਿੰਦਾ ਚੱਲਦੇ ਆ।
ਚੱਲੀਏ ਚੱਲ ਦੇਖਦੇ ਆ।
ਚੱਲ ਕੱਲ੍ਹ ਦਾ ਦਿਨ ਖੜਦਾ, ਪਰਸੋਂ ਚੱਲਦੇ।
ਹਾਂ ਬਸ ਠੀਕ ਹੈ।
ਹਾਂ
ਆ ਮਾੜਾ ਜਿਹਾ ਹੁਣ ਗੇਰ ਦੀ ਜਾ ਕੇ ਬਾਈ ਇੱਕ ਵਾਰ ਉੱਪਰ ਮਸ਼ੀਨ ਆਉਣ ਤੇ ਪਹਿਲਾਂ।
ਚਾਰ ਵਜੇ ਚੱਲਾਂਗੇ।
ਬਸ ਠੀਕ ਹੈ। ਆ ਹੈ ਬੂਟਾ ਹੈ ਨਹੀਂ ਉਰੇ, ਕਿੱਥੇ ਤੇ ਆ ਗਿਆ?
ਆਪਣੇ ਉਹ ਵੀ ਡੰਡਾ ਤੇਰੇ ਇੱਕ ਖੜਾ, ਉਹ ਵੀ ਦੇਖ ਲਈ।
ਹਾਂ ਉਹ ਵੀ ਕਰਦਾ।
ਖੇਤ ਦੇਖਣ ਨੂੰ ਆਏ ਲੱਗਦਾ ਬਰਾਬਰ ਹੈ, ਜੇ ਬੰਦਾ ਕਿ ਰੱਖਿਆ ਦੇ ਲੈ ਕਿੰਨੀ ਥੱਲੇ ਗਿਰਨਾ ਹੈ, ਤਿੰਨ ਫੁੱਟ ਥੱਲੇ ਗਿਰਨਾ ਹੈ।
ਹੋਰ ਕਿਆ, ਤਿੰਨ ਫੁੱਟ ਥੱਲੇ ਹੋਣਾ ਮਨੇ। ਹੋਰ ਕਿਆ, ਉੱਪਰ ਤੇ ਮੋਟਰਸਾਈਕਲ ਵੀ ਗਿਰਨਾ।
ਨੀਵਾਂ ਖਾਸਾ ਖੇਤ ਹੈ। ਹਾਂ ਪ੍ਰਧਾਨ ਦੇਖ ਲੈ ਵੀ ਇਹ ਜਿਹੜੀ ਕਣਕ ਵੱਢੀ ਵੀ ਬਾਪੂਆਂ ਨੇ, ਮੈਂ ਕਹਿੰਦਾ ਵੀਹ ਤੀਹ ਵਾਰ ਫੋਲਤੀ,
ਪੋਲਤੀ ਹੋਣੀ ਆ।
ਕਰੇ ਪੁੱਠੀ ਕਰੇ ਸਿੱਧੀ, ਆ ਵੀ ਦੇਖ ਲਓ।
ਹੂੰ
ਪ੍ਰਧਾਨ ਪਾਉਣੀ ਦੋ ਕੁ ਦਿਨ ਨੂੰ ਆ, ਥੈਲਿਆਂ ਮੈਂ ਤਾਂ ਕੱਢ ਕੇ ਰੱਖ ਲੈਣੀ ਢੋਲ ਮਾ, ਜੇ ਸਿੱਧੀ ਪਾ ਲਈ ਨਾ ਸੁਸਰੀ ਪੈ ਘਰੇ ਰੱਖਣੀ ਆ।
ਘਰਾਂ ਰੱਖਣੀ ਆ
ਇੰਨੀ ਰੱਖ ਵੀ ਨਹੀਂ ਹੋਣੀ, ਦੋ ਕੁਆਂਟਲ ਹੈਗੀ ਆ,
ਕਾਤੇ ਰੱਖ ਲੈ, ਨਾਲੇ ਕਹਿੰਦਾ ਵੇਚਣੀ, ਨਾਲੇ ਕਹਿੰਦਾ ਵੇਚਣੀ ਆ।
ਸੱਤ ਕੁ ਕੁਆਂਟਲ ਦਾ ਢੋਲ ਹੈ। ਨਹੀਂ ਉਹ ਮੰਡੀ 'ਚ ਘੇਰਿਆ ਹੁਣ ਜਿਹੜੀ ਬਚ ਗਈ।
ਠੀਕ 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 ਆ।
ਮੇਰੇ ਹਿਸਾਬ ਨਾਲ ਵੀ ਪ੍ਰਧਾਨ ਨੂੰ ਦਸ ਕੁ ਕੁਆਂਟਲ ਕਣਕ ਹੋ ਜਾਣੀ।
ਦਸ ਵੱਧ ਹੋ ਜਾਣੀ ਆ ਮਨੇ।
ਹਾਂ ਵੱਧ ਹੋਇਆ ਨਹੀਂ,
ਹਾਂ
ਬਾਕੀ ਰੱਬ ਬੱਚੇ ਵਿਚਾਰ ਦਿੰਦਾ ਕਈ।
ਹਾਂ, ਬੱਚੇ ਦਾ ਮਿਹਨਤ ਪਰ ਵੀ ਆ।
ਹਾਂ ਮਿਹਨਤ ਗੇਲ ਹੈ।
ਤੇਰੇ ਪਾਪੇ ਨੇ ਗੁੱਲੀ ਡੰਡਾ ਪੱਟਿਆ ਵਿੱਚੋਂ ਸਾਰੀ ਫਿਰ ਕੇ।
ਡੇਢ ਮਹੀਨਾ ਉਹਨੇ ਗੁੱਲੀ ਡੰਡਾ ਪੱਟਿਆ, ਨਾਲੇ ਰੱਬ ਦਾ ਨਾਂ ਲਿਆ ਵਿੱਚ ਫਿਰ ਪੈਂਦਾ ਜੀ ਪੈਂਦਾ।
ਹਾਂ, ਆਪਣੇ ਫਰਕ ਵੀ ਪੈਂਦਾ ਹੀ। ਹਾਂ, ਫਰਕ ਪੈਂਦਾ ਨਾ।
ਇਹ ਚੀਜ਼ ਦਾ ਫਰਕ ਹੈਗਾ ਬਾਈ,
ਹਾਂ ਹਾਂ, ਹੁਣ ਧਾਨਾਂ ਦੀ ਗੜਾਈ ਕਰਦੇ, ਗੰਨੇ ਦੀ ਗੜਾਈ ਕਰਦੇ, ਫਰਕ ਪੈ ਜਾਂਦਾ।
ਪੈ ਜਾਂਦਾ ਜੀ। ਬੱਟਾ ਹੀ ਸਾਫ਼ ਕਰਦੇ ਪ੍ਰਧਾਨ ਧਾਰਨ ਵਾਲੀ ਜਾਂ ਕਣਕ ਵਾਲੀ ਸਾਈਡਾਂ 'ਤੇ ਘੁੰਮ ਕੇ।
ਹਾਂ, ਹੋਰ ਕਿਆ।
ਚੂਹਾ ਬਾਪੂ ਮੇਰਾ ਰੋਜ਼ ਦੇਖਦਾ ਤਾ ਖੱਡ ਕਿੱਥੇ ਪਈ ਨਵੀਂ, ਘੁੰਮ ਫਿਰ ਕੇ ਫਿਰ ਦੱਸ ਦਿੰਦਾ ਤਾਂ ਵੀ ਇੱਥੇ ਖੱਡ ਪੈ ਗਈ।
ਹੂੰ ਹੂੰ ਹਾਂ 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 ਹਾਂ,
ਸਾਨੂੰ ਕਿਆ ਪਤਾ ਕਿੱਥੇ ਕਿਹੜੀ ਖੱਡ, ਉਹਨੂੰ ਸਾਰੇ ਖੱਡਾਂ ਪਤਾ ਤਾ।
ਪੱਕਾ ਪੱਕਾ।
ਮਸ਼ੀਨ ਵਾਲਾ ਪਤਾ ਨਹੀਂ ਕਿੱਥੇ ਖੋ ਗਿਆ।
ਮਸ਼ੀਨ ਵਾਲੇ ਨੂੰ ਉਡੀਕਦੇ ਹੋ ਗਏ ਤਿੰਨ ਘੰਟੇ ਭਾਈ। ਆ ਗਿਆ ਆ ਗਿਆ ਆ ਗਿਆ ਆ ਗਿਆ।
ਦੋ ਕੁ ਦਿਨ ਦਾ ਹੀ ਕੰਮ ਹੈ ਪ੍ਰਧਾਨ ਮਸੀਓ।
ਹੂੰ ਹਾਂ, ਸ਼ਾਇਦ ਅੱਜ ਦਾ ਹੀ ਹੋਵੇ। ਮਲਕੀ ਸੀ ਵੱਢਣੀ ਹੁਣ ਭਾਈ, ਉਹ ਵੀ ਡੀਕਦਾ।
ਮਲਕੀਤ ਬਾਈ ਦੇਖਦਾ ਉਹ ਵੀ ਵਿਚਾਰਾ,
ਹੂੰ ਮੈਨੂੰ ਕਹਿੰਦਾ ਮਸ਼ੀਨ ਆਉਣੀ ਨਹੀਂ ਹੈਗੀ। ਮਖਾ ਮਨੇ ਦਾ ਮੈਨੂੰ ਫੋਨ ਆਇਆ ਵੀ ਉਰੇ ਨੂੰ ਆ ਜਾ, ਮਸ਼ੀਨ ਆਉਣੀ ਆ।
ਉਹਨੂੰ ਪਤਾ ਨਹੀਂ ਹੋਣਾ ਬਾਈ।
ਉਹਨੂੰ ਪਤਾ।
ਅੱਛਾ
ਹਾਂ, ਕਹਿੰਦਾ ਹਲੇ ਰਜਿੰਦਰ ਦੇ ਵੱਢਣੀ ਆ।
ਉੱਥੀ ਤੇ ਆਉਣੇ ਬਾਈ ਸੁੱਖ Jatt ਕੈਨੇਡਾ,
ਹਾਂ, ਸੁੱਖੀ Jatt ਦੇ ਵੱਢਣੀ ਭਾਈ। ਸੁੱਖ Jatt ਮਾਰਦਾ ਫੋਟੋ ਮਾਰਦਾ ਠਾਠਾ ਹੋਣਾ ਨਾ।
ਕੈਨੇਡਾ ਦੇ ਤੇ ਵਧੀਆ ਟਾਈਮ ਕੇ ਚਲੇ ਗਿਆ।
ਹਾਂ, ਕੈਨੇਡਾ ਦਾ ਬਹੁਤ ਵਧੀਆ ਟਾਈਮ ਕਰ।
ਲਓ ਜੀ ਬਾਈ ਆ ਗਏ ਕੰਬਾਈਨ ਵਾਲੇ ਤੇ ਸਰਵੀਤ ਬਾਈ ਉੱਪਰ ਆ ਤੇ ਇੱਧਰ ਕਟਰ ਆ ਗਿਆ ਮੂਹਰੇ ਪਾ ਕੇ ਟਰੈਕਟਰ ਮਗਰ।
ਪੂਰੇ ਚੱਕ ਦੇ ਬਾਈ ਓਏ, ਪੂਰੇ ਸੀਜ਼ਨ ਬਾਅਦ ਚੀਨਾ ਦੇਖਿਆ ਅੱਜ। ਚੀਨੇ ਘਰ ਹੁੰਦਾ ਨਾ? ਅੱਛਾ। ਉਹ ਪ੍ਰਧਾਨ ਆ ਲਿਆ, ਚੱਕ ਲਿਆ। ਲਓ ਜੀ ਬਾਈ, ਪ੍ਰਧਾਨ ਬਾਈ ਕੋਕ ਦੀ ਬੋਤਲ ਲੈ ਕੇ ਆਇਆ, ਪਿਲਾ ਦਈਏ ਬੰਦੇ ਨੂੰ ਇੱਕ ਵਾਰ।
ਉਹ ਪੈਂਤੀ ਆ ਪਾ ਦੇ ਨਹੀਂ, ਉਹਨੂੰ ਕਿਹੜਾ ਟਾਈਮ ਲੱਗ।
ਪ੍ਰਧਾਨ ਪਾ ਦੇ ਯਾਰ ਠੰਡਾ ਬੰਦਿਆਂ ਨੂੰ। ਉਹ ਕਹਿੰਦੇ ਠੰਡਾ ਪੀ ਕੇ ਹੀ ਚਲਾਉਣੀ ਹੈ ਕਿ ਨਹੀਂ?
ਨਾ ਨਾ ਠੀਕ ਆ।
ਪਰ ਗਰਮ ਤਾਂ ਨਹੀਂ ਹੋ ਗਿਆ?
ਨਾ ਨਾ ਗਰਮ ਕਿਉਂ ਹੋਣਾ ਹੁਣ ਪੰਜ ਮਿੰਟ ਚ ਬਦਲ ਲਿਆਉਂਦੇ ਨਹੀਂ। ਕੋਕ
ਕੋਕ ਤੇ ਕਾਣ ਤੇ ਕਹਿੰਦੇ ਹੁਣ ਵੀ ਤਾਂ ਬਦਲਿਆ ਹੀ ਹੈ। ਹੈਂ, ਹੁਣ ਨਹੀਂ ਬਦਲ ਹੋਣਾ।
ਬੰਦ ਕਰ ਲਾ।
ਚੀਨੇ ਆ ਯਾਰ, ਆ ਜਾਓ ਯਾਰ ਹੁਣ।
ਹੋਰ ਵੀ ਹੁੰਦਾ ਵਧੀਆ ਨਾਲ ਤੇਰੇ ਵਾਂਗ।
ਆ ਗਿਆ ਆ ਗਿਆ।
ਪ੍ਰਧਾਨ ਨੇ ਤਾਂ ਗਲਾਸ ਆਏ ਚਿਣ ਤੇ ਲਾਈਨ ਚ ਦੇਖਦਾ ਸੀ।
ਹਾਂਜੀ ਪਿਆਰ ਦੀ
ਪਿਆਰ ਦੀ ਗੱਲ ਹੁੰਦੀ ਹੈ।
ਪ੍ਰਧਾਨ ਨੇ ਤਾਂ ਐਂ ਚੱਕਦੇ ਜਿਵੇਂ ਚੀਅਰਸ। ਪ੍ਰਧਾਨ ਮੈਂ ਲਾਉਂਦਾ ਨਹੀਂਗਾ, ਨਹੀਂ ਮੈਂ ਲਾਇਆ ਕਰਨੀ ਤੇ ਕੀ
ਹਾਂ
ਵਧੀਆ। ਕਿ ਲਾਉਂਦਾ ਕੌਣ ਆ ਸਾਡੇ 'ਚ? ਕੋਈ ਵੀ ਲਾਉਂਦਾ।
ਕੋਈ ਵੀ ਨਹੀਂ ਲਾਉਂਦਾ ਹੈਗਾ।
ਹਾਂ ਅੱਛਾ, ਮੈਂ ਕਹਿੰਦਾ ਵੀ ਜਿੰਨੇ ਬਲੌਗਰ ਆ ਸਾਰੇ ਲਾਉਂਦੇ ਨਹੀਂ, ਕੋਈ ਨਹੀਂ ਲਾਉਂਦਾ ਐਡਾ।
ਹਾਂ,
ਨਾ ਲਾਉਂਦੇ ਆ।
ਨਾ ਕੋਈ ਕਦਾ ਏ,
ਇੱਕ ਅੱਧਾ ਹੈ,
ਹੈਗਾ ਬਹੁਤ ਜਾਣੇ ਆ, ਮੈਂ ਤੈਨੂੰ ਕਿਆ ਦੱਸਾਂ, ਗੁਪਤ ਮਾਲ ਆ ਨਾ ਜਿਹੜੇ ਬਹੁਤ
ਗੁਪਤ ਹੈ।
ਪਰ ਅਸੀਂ ਤਾਂ ਬਾਈ ਪੀਂਦੇ ਨਹੀਂ, ਪਤਾ।
ਨਹੀਂ ਨਹੀਂ, ਐ ਤਾਂ ਸਾਨੂੰ ਵੀ ਪਤਾ, ਪਰ ਇੰਨੇ ਨਹੀਂ ਨਾ ਹੈਗੇ।
ਲੈ ਵੀਰੇ,
ਲੋ ਸਰ।
ਨਾਲੇ ਸੋਫੀ ਵੱਧਦਾ ਥੋੜੇ ਜਿਹੇ
ਲੈ ਬਾਈ
ਹੂੰ
ਇੰਨੇ ਘੱਟ
ਚੀਨੇ ਬਾਈ ਪੀ ਲੈ ਕੁੱਟ,
ਵੀਰੇ, ਆ ਜਾ।
ਦੋ ਪੈਗ।
ਦੋ ਪੈਗ ਲਾ ਕੇ ਲੱਗਦਾ ਹੈ ਸਾਰਾ ਪਿੰਡ ਮਿੱਤਰਾਂ ਦਾ।
ਜੈਸ ਦੇਖ ਉੱਧਰ।
ਲੈ ਯਾਰ ਭਾਈ, ਆ ਲੈ ਕਰਤਾ।
ਯੈਸ।
ਜੈਸ ਕਰਤਾ।
ਇਹ ਡਰਾਈਵਰ ਦੇ ਨਾਲ ਦੀ ਹੱਕ ਦੀ ਗੱਲ ਬੋਲਦਾ ਏ।
ਲਓ ਜੀ ਬਾਈ, ਸੁੱਕੀ ਵੀ ਬਹੁਤ ਹੀ ਫੁੱਲ ਕਰਦਾ ਏ। ਲਾਗ ਪਾਸ ਜਿਹੜੇ ਵੱਢ ਹੋਈਆਂ ਬਾਈ ਕਰਦਾ, ਇੱਧਰ ਉੱਧਰ ਕਣਕ ਚ ਆ ਗਿਆ, ਪੂਰਾ ਕਰਦਾ ਫੁੱਲ।
ਇਹਨੇ ਬਾਈ ਮਿੱਟੀ ਆਉਣ ਲੱਗ ਗਈ ਨਾ ਹੁਣ ਤਾਂ, ਜਮਾਂ ਹੀ ਖੜਕ ਗਈਆਂ।
ਜਮੇ ਕਰਦਾ ਪੂਰਾ ਪਿਆ ਪਿਆ ਨਾਲੇ ਆਪਣੇ ਲਾਗ ਲੂਗ ਵੱਢ ਸਾਰੇ ਕਰਦਾ ਇਹਦੇ ਪਰ ਆਇਆ।
ਹਾਂ ਬਾਈ, ਹਾਂ ਲਾਗਾ ਵੱਢ ਕਰਕੇ ਕਰਦਾ ਏ ਉਹ ਕੰਮ ਅੱਜ ਕਿਹੜਾ ਹੜੰਬਾ ਚੱਲਦਾ ਹੁੰਦਾ ਬਾਈ, ਉਵੇਂ ਕਰਦਾ ਏ।
ਨਾਲੇ ਉਹਦਾ ਰਾੜੀ ਦਾ ਪਈ ਆ ਹੁਣ ਵੀਰੇ।
ਹਾਂ ਇਹ ਤਾਂ ਹੈ, ਉਹੀ ਚੀਜ਼ ਦਾ ਫਰਕ ਹੈ। ਐ ਭਾਈ ਬਾਬੇ ਦੀ ਕਿਰਪਾ ਕੇ ਹੋ ਗਏ ਵਿਹਲੇ, ਇਹਦਾ ਵੀ ਨੰਬਰ ਲੱਗ ਗਿਆ। ਲਓ ਜੀ ਬਾਈ, ਕੰਮ ਚੱਲਦਾ ਮਾਰੋ ਮਾਰ, ਮੂਹਰੇ ਵੀ ਕਰਦਾ ਪਿੱਛੇ ਵੀ ਕਰਦਾ, ਜਿਹਦੇ ਚਾਰੇ ਪਾਸੇ ਕਰਦੇ ਹੀ ਕਰਦਾ ਏ।
ਸਾਰੇ ਬੰਦੇ ਕਰਦਾ ਬਾਈ। ਇੱਧਰ ਲੱਗ ਕੇ ਉੱਧਰ ਵੀ ਕਰਦਾ।
ਇੱਧਰ ਵੀ ਚੱਲਦਾ ਹੜੱਬਾ ਬਾਈ, ਉਹ ਦੇਖੋ ਬੂਟਿਆਂ ਚ ਨੂੰ ਦਸ ਦਿਨ ਕਰਦੇ ਦੀ ਹੈ ਬਾਈ ਇਹ। ਹੁਣ ਤੂੜੀਆਂ ਨੇ ਚੱਲਣੀਆਂ, ਕਰਦੇ ਹੀ ਕਰਦਾ।
ਸੀਜ਼ਨ ਚੱਲਦਾ ਬਾਈ ਕਰਦੇ ਵਾਲਾ ਸਾਰਾ
ਹਾਂ ਹਾਂ
ਜਿਹੜਾ ਮੀਟ ਦਾ ਕੱਖ ਨਿਕਲਦਾ ਸਾਰੇ ਹੀ ਕਰਦੇ ਵਾਲੇ ਨਿਕਲਦਾ।
ਗਰਦੇ ਵਾਲਾ ਹੀ ਹੈ।
ਕਿਆ ਕਹਾ ਕਰਨਾ, ਕਿਆ ਕਰਨਾ, ਕਿਆ ਕਰਨਾ ਤਾਂ
ਹੈ ਬਸ ਟਰੈਕਟਰ ਕਰਨਾ ਤਾਂ ਲੋਟ ਹੈ।
ਹਾਂ।